ਜਦੋਂ ਸਾਡਾ ਮੋਹਾਲੀ ਵਿਖੇ ਧਰਨਾ ਲੱਗਿਆ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ, ਤਾਂ ਉੱਥੇ ਸਾਡਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਆਪਣੇ ਮੁੱਖ ਮੰਤਰੀ ਪੰਜਾਬ ਤੇ ਹਰਪਾਲ ਸਿੰਘ ਚੀਮਾ ਜੀ ਜੋ ਆਪਣੇ ਖਜ਼ਾਨਾ ਮੰਤਰੀ ਨੇ, ਉੱਥੇ ਇਹਨਾਂ ਨੇ ਸਾਡਾ ਪ੍ਰੋਗਰਾਮ ਜੋ ਆਪਣੇ ਕੁਲਜੀਤ ਸਿੰਘ ਰੰਧਾਵਾ ਨੇ ਐਮਐਲਏ ਡੇਰਾਬੱਸੀ ਤੋਂ, ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀਗਾ ਆਮ ਪਾਰਟੀ ਦਾ, ਤੇ ਸਾਨੂੰ ਕੇਜਰੀਵਾਲ ਸਾਹਿਬ, ਚੀਮਾ ਸਾਹਿਬ ਤੇ ਮਾਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀਗਾ ਵੀ ਤੁਹਾਡੀਆਂ ਜਿਹੜੀਆਂ ਸ਼ਰਤਾਂ ਨੇ ਸੱਤ ਨੇ ਉਹ ਤੁਹਾਡੀਆਂ ਜਾਇਜ਼ ਨੇ। ਇਹੀ ਬਹੁਤ ਬਹੁਤ ਜਾਇਜ਼ ਸਮਝਦੇ ਇਹਨਾਂ ਨੂੰ ਵੀ ਕੋਈ ਇਹਨਾਂ ਚੋਂ ਗਲਤ ਸ਼ਰਤ ਨਹੀਂ ਹੈ। ਅਸੀਂ ਉਹ ਪਹਿਲ ਦੇ ਆਧਾਰ ਤੇ ਜਦੋਂ ਸਰਕਾਰ ਬਣ ਗਈ ਸਾਨੂੰ ਵੋਟਾਂ ਪਾਓ ਤੁਸੀਂ, ਜਦੋਂ ਸਰਕਾਰ ਬਣ ਗਈ ਅਸੀਂ ਪਹਿਲ ਦੇ ਆਧਾਰ ਤੇ ਅਸੀਂ ਉਹ ਲਾਗੂ ਕਰਾਵਾਂਗੇ।
ਇਹ ਪ੍ਰਧਾਨ ਜੀ, ਜਿਹੜਾ ਤੁਹਾਡੇ ਨਾਲ
ਮੈਂ ਜੀ ਮੁਖਤਿਆਰ ਸਿੰਘ ਕੰਬੋਜ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਮੂਨਕ, ਮੌਜੂਦਾ ਪ੍ਰਧਾਨ ਮੈਂ ਡੀਸੀ ਊਧਮ ਸਿੰਘ ਕੰਬੋਜ ਸਹਿਕਾਰੀ ਟਰਾਂਸਪੋਰਟ ਸੋਸਾਇਟੀ ਲਿਮਟਿਡ ਮੂਨਕ ਅਤੇ core committee member all Punjab truck ਏਕਤਾ। ਸਾਡਾ ਦਿੜਬੇ ਵਿਖੇ ਕਈ ਦਿਨ ਹੋ ਗਏ ਸਾਡੀ ਮੀਟਿੰਗ ਸੀ, ਉੱਥੇ ਅਵਤਾਰ ਸਿੰਘ ਤਾਰੀ ਜੀ ਨੂੰ ਵੋਟਾਂ ਨਾਲ ਪ੍ਰਧਾਨ ਬਣਾਇਆ ਗਿਆ। ਉਹ ਸਤਾਰਾਂ ਉੱਨੀ ਵੋਟਾਂ ਨਾਲ ਜਿੱਤੇ ਨੇ। ਮੈਂ ਉੱਥੇ ਸਾਡੀ ਸਾਰੀ ਆਲ ਪੰਜਾਬ ਟਰੱਕ ਦੀ ਕੋਰ ਕਮੇਟੀ ਮੈਂਬਰ ਜਿਵੇਂ ਗੁਰਨਾਮ ਸਿੰਘ ਜੋਹਲ, ਰੇਸ਼ਮ ਮੋੜ, ਬਰਾੜ ਸਾਹਿਬ ਜੀ, ਗਿੱਲ ਸਾਹਿਬ ਤੇ ਸਾਡੇ ਹੋਰ ਪੰਜਾਬ ਦੇ ਕੋਰ ਕਮੇਟੀ ਮੈਂਬਰ ਤੇ ਸੂਬਾ ਪ੍ਰਧਾਨ ਗੁਰਨਾਮ ਸਿੰਘ ਜੋਹਲ ਸਾਹਿਬ, ਉੱਥੇ ਅਸੀਂ ਸਾਡੇ ਨਾ ਪ੍ਰੋਗਰਾਮ ਸੀ ਆਪਣਾ ਖਨੌਰੀ ਬਾਰਡਰ ਤੇ, ਖਨੌਰੀ ਬਾਰਡਰ ਤੇ ਅਸੀਂ ਕਿਸਾਨ ਯੂਨੀਅਨ ਨੂੰ ਸਮਰਥਨ ਦੇਣਾ ਸੀਗਾ। ਤੇ ਚਲੋ ਉਹ ਕਹਿੰਦੇ ਵੀ ਦਿੜਬਾ ਰਸਤੇ ਜਾਂਦਾ, ਆਪਾਂ ਉਹਨਾਂ ਨੂੰ ਵੀ ਧੰਨਵਾਦ ਕਰਦੇ ਪ੍ਰਧਾਨ ਦਾ ਜੋ ਅਵਤਾਰ ਸਿੰਘ ਤਾਰੀ ਬਣਾਏ ਨੇ, ਚੁਣੇ ਗਏ ਨੇ, ਤੇ ਉਹਨਾਂ ਨੂੰ ਅਸੀਂ ਸਨਮਾਨ ਕੀਤਾ ਉੱਥੇ ਸਾਰਿਆਂ ਨੇ ਮੈਂਬਰਾਂ ਨੇ। ਉਸ ਤੋਂ ਬਾਅਦ ਅਸੀਂ ਖਨੌਰੀ ਬਾਰਡਰ ਤੇ ਗਏ ਜੀ, ਉੱਥੇ ਅਸੀਂ ਕਿਸਾਨ ਯੂਨੀਅਨ ਨੂੰ ਵੀ ਸਮਰਥਨ ਦਿੱਤਾ ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ ਵੀ ਜਦੋਂ ਸਾਡਾ ਮੋਹਾਲੀ ਵਿਖੇ ਧਰਨਾ ਲੱਗਿਆ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ, ਤਾਂ ਉੱਥੇ ਸਾਡਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਆਪਣੇ ਮੁੱਖ ਮੰਤਰੀ ਪੰਜਾਬ ਤੇ ਹਰਪਾਲ ਸਿੰਘ ਚੀਮਾ ਜੀ ਜੋ ਆਪਣੇ ਖਜ਼ਾਨਾ ਮੰਤਰੀ ਨੇ, ਉੱਥੇ ਇਹਨਾਂ ਨੇ ਸਾਡਾ ਪ੍ਰੋਗਰਾਮ ਜੋ ਆਪਣੇ ਕੁਲਜੀਤ ਸਿੰਘ ਰੰਧਾਵਾ ਨੇ ਐਮਐਲਏ ਡੇਰਾਬੱਸੀ ਤੋਂ, ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀਗਾ ਆਮ ਪਾਰਟੀ ਦਾ, ਤੇ ਅਸੀਂ ਸੁਖਬੀਰ ਬਾਦਲ ਦਾ ਪ੍ਰੋਗਰਾਮ ਕੈਂਸਲ ਕਰਕੇ ਸਾਡੇ ਕੁਝ ਆਪਰੇਟਰ ਕਹਿੰਦੇ ਨੇ ਵੀ ਆਪਾਂ ਇਹਨਾਂ ਨੂੰ ਟਾਈਮ ਦਈਏ, ਤਾਂ ਉਹਨਾਂ ਦਾ ਕੈਂਸਲ ਕਰਤਾ ਪ੍ਰੋਗਰਾਮ। ਜਦੋਂ ਕਿ ਸੁਖਬੀਰ ਬਾਦਲ ਨੇ ਵਾਅਦਾ ਕੀਤਾ ਸੀ ਵੀ ਮੈਨੀਫੈਸਟੋ ਦੇ ਵਿੱਚ ਮੈਂ ਤੁਹਾਡੀਆਂ ਜਿਹੜੀਆਂ ਸ਼ਰਤਾਂ ਨੇ ਮੈਂ ਵਿੱਚ ਪਾਊਂਗਾ, ਗਾਰੰਟੀ ਦਿੰਦਾ ਮੈਂ ਵੀ ਤੁਹਾਡੀਆਂ ਪੂਰੀਆਂ ਕਰਾਂਗੇ, ਟਰੱਕ ਯੂਨੀਅਨ ਬਹਾਲ ਕਰਾਂਗੇ, ਜੋ ਵੀ ਸ਼ਰਤਾਂ ਤੁਹਾਡੀਆਂ ਅਸੀਂ ਪਹਿਲ ਆਧਾਰ ਤੇ ਪੂਰੀਆਂ ਕਰਾਂਗੇ। ਇਸੇ ਤਰ੍ਹਾਂ ਹੀ ਸਾਨੂੰ ਕੇਜਰੀਵਾਲ ਸਾਹਿਬ, ਚੀਮਾ ਸਾਹਿਬ ਤੇ ਮਾਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀਗਾ ਵੀ ਤੁਹਾਡੀਆਂ ਜਿਹੜੀਆਂ ਸ਼ਰਤਾਂ ਨੇ ਸੱਤ ਨੇ ਉਹ ਤੁਹਾਡੀਆਂ ਜਾਇਜ਼ ਨੇ। ਇਹੀ ਬਹੁਤ ਬਹੁਤ ਜਾਇਜ਼ ਸਮਝਦੇ ਇਹਨਾਂ ਨੂੰ ਵੀ ਕੋਈ ਇਹਨਾਂ ਚੋਂ ਗਲਤ ਸ਼ਰਤ ਨਹੀਂ ਹੈ। ਅਸੀਂ ਉਹ ਪਹਿਲ ਦੇ ਆਧਾਰ ਤੇ ਜਦੋਂ ਸਰਕਾਰ ਬਣ ਗਈ ਸਾਨੂੰ ਵੋਟਾਂ ਪਾਓ ਤੁਸੀਂ, ਜਦੋਂ ਸਰਕਾਰ ਬਣ ਗਈ ਅਸੀਂ ਪਹਿਲ ਦੇ ਆਧਾਰ ਤੇ ਅਸੀਂ ਉਹ ਲਾਗੂ ਕਰਾਵਾਂਗੇ।
ਇਹ ਪ੍ਰਧਾਨ ਜੀ, ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਸੀ, ਉਸ ਵਾਅਦੇ ਦਾ ਤੁਹਾਡੇ ਕੋਲੇ ਕੋਈ ਸਬੂਤ ਹੈਗਾ?
ਸਾਡੇ ਕੋਲ ਇਹਦੀ ਵੀਡੀਓ ਹੈਗੀ ਜੀ, ਤੁਹਾਨੂੰ ਰਿਕਾਰਡਿੰਗ ਸੁਣਾ ਦੇਣਾ ਇਹਦੀ ਵੀਡੀਓ ਦੀ।
ਦੇ ਧਰਨੇ ਤੇ ਭਾਵੁਕ ਹੋਏ ਭਗਵੰਤ ਮਾਨ।
ਬਜ਼ੁਰਗ ਆਇਆ, ਉਹ ਕਹਿੰਦਾ, ਪੁੱਤ, ਮੈਂ ਤੈਨੂੰ ਘਰੇ ਲੈ ਕੇ ਜਾਣਾ ਹੈ, ਇੱਕ ਚੀਜ਼ ਦਿਖਾਉਣੀ ਹੈ। ਕਹਿੰਦਾ, ਪੁੱਤ, ਆ ਇੰਨੇ ਲੱਖਾਂ ਦਾ ਸਾਡਾ ਜਿਹੜਾ ਟਰੱਕ ਨੇ, ਇਹ ਕੱਪੜੇ ਸੁਕਾਉਣ ਵਾਲੀਆਂ ਤਣੀਆਂ ਬਣ ਕੇ ਰਹਿ ਗਏ। ਉਹਦੀਆਂ ਅੱਖਾਂ ਚੋਂ ਅੱਥਰੂ ਆ ਗਏ।
ਕੇਜਰੀਵਾਲ ਨੇ ਦਿੱਤੀ ਟਰੱਕ ਡਰਾਈਵਰਾਂ ਨੂੰ ਸਾਰੇ ਮੁੱਦੇ ਹੱਲ ਕਰਨ ਦੀ ਗਾਰੰਟੀ।
मैंने आपकी सारी मांगे पढ़ ली और ये सारी मांगे हमें मंजूर है। आपने लिखा है ठेकेदारी प्रथा बंद होनी चाहिए, बिल्कुल बंद होनी चाहिए।
ਬੀਤੇ ਦਿਨੀ ਜ਼ੀਰਕਪੁਰ ਨੇੜੇ ਧਰਨੇ ਤੇ ਬੈਠੇ ਟਰੱਕ ਡਰਾਈਵਰਾਂ ਨਾਲ ਭਗਵੰਤ ਮਾਨ ਤੇ ਕੇਜਰੀਵਾਲ ਨੇ ਮੁਲਾਕਾਤ ਕੀਤੀ ਹੈ, ਜਿੱਥੇ ਦੋਵਾਂ ਲੀਡਰਾਂ ਵੱਲੋਂ ਟਰੱਕ ਡਰਾਈਵਰਾਂ ਦੀਆਂ ਮੰਗਾਂ ਨੂੰ ਸੁਣਿਆ ਗਿਆ। ਤੁਹਾਨੂੰ ਦੱਸ ਦਈਏ ਕਿ ਟਰੱਕ ਡਰਾਈਵਰ ਓਵਰਲੋਡਿੰਗ ਬੰਦ ਕਰਨ, ਕਿਲੋਮੀਟਰ ਪਾਲਿਸੀ ਲਾਗੂ ਕਰਨ ਤੇ ਕੋਵਿਡ ਸਮੇਂ ਦੇ ਸਾਰੇ ਟੈਕਸ ਮਾਫ ਕਰਨ ਸਮੇਤ ਕਈ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਧਰਨਾ ਦੇ ਰਹੇ ਨੇ। ਡਰਾਈਵਰਾਂ ਦੀਆਂ ਮੰਗਾਂ ਸੁਣਦੇ ਹੋਏ ਭਗਵੰਤ ਮਾਨ ਥੋੜੇ ਭਾਵੁਕ ਨਜ਼ਰ ਆਏ ਤੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਟਰੱਕ ਡਰਾਈਵਰਾਂ ਦੀ ਇੱਜ਼ਤ ਤੇ ਅਣਖ ਨੂੰ ਮੁੜ ਤੋਂ ਖੜਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਟਰੱਕ ਡਰਾਈਵਰ ਆਪਣੀ ਕਿਰਤ ਹੱਥੀਂ ਕਮਾ ਕੇ ਖਾਂਦੇ ਨੇ ਤੇ ਇਹਨਾਂ ਦੇ ਹੱਕਾਂ ਤੇ ਕਦੇ ਵੀ ਡਾਕਾ ਨਹੀਂ ਵੱਜਣ ਦਿੱਤਾ ਜਾਵੇਗਾ। ਇਸ ਮੌਕੇ ਕੇਜਰੀਵਾਲ ਵੱਲੋਂ ਵੀ ਟਰੱਕ ਡਰਾਈਵਰਾਂ ਦੀਆਂ ਸਾਰੀਆਂ ਮੰਗਾਂ ਨੂੰ ਮੰਨ ਲਿਆ ਗਿਆ ਹੈ ਤੇ ਕਿਹਾ ਗਿਆ ਹੈ ਕਿ ਸਰਕਾਰ ਬਣਨ ਤੇ ਸਾਰੀ
ਹੁਣ ਤਾਂ ਪ੍ਰਧਾਨ ਜੀ ਸਰਕਾਰ ਬਣ ਗਈ, ਹੁਣ ਤੁਹਾਡਾ ਇਹਨਾਂ ਨੇ ਸਾਥ ਦਿੱਤਾ ਸਰਕਾਰ ਨੇ ਜਾਂ ਤੱਕ ਨਹੀਂ?
ਸਾਡੀਆਂ ਇਹਨਾਂ ਨੇ ਸਾਡੀਆਂ ਇਹਨਾਂ ਨੇ ਸੱਤ ਸ਼ਰਤਾਂ ਮੰਨੀਆਂ ਸੀ, ਜਿਵੇਂ ਸਾਡਾ ਵੀ ਟਰੱਕ ਯੂਨੀਅਨ ਬਹਾਲ ਕਰਨੀ ਹੈ ਜੀ, ਕਿਲੋਮੀਟਰ ਪਾਲਿਸੀ ਬਣਾਉਣੀ, ਓਵਰਲੋਡਿੰਗ ਬੰਦ ਕਰਨਾ, ਕਿਉਂ ਓਵਰਲੋਡ ਨਾਲ ਸਾਡੇ ਹਜ਼ਾਰਾਂ ਟਰੱਕ ਜਿਹੜੇ ਓਵਰਲੋਡ ਚੱਲਦੇ ਨੇ, ਕਿਉਂਕਿ ਸਾਡੇ ਉਰੇ ਐਂਟਰੀਆਂ ਚੱਲਦੀਆਂ ਨੇ ਓਵਰਲੋਡ ਦੀਆਂ ਜੀ। ਉਹ ਜੇ ਜਿਹੜਾ ਪੈਸਾ ਮੋਟਾ ਅਫਸਰ, ਜਿਹੜੇ ਅਫਸਰਸ਼ਾਹੀ ਨੂੰ ਖਾਂਦੇ ਨੇ ਸਾਡੀਆਂ, ਜੇਕਰ ਓਵਰਲੋਡ ਬੰਦ ਹੁੰਦਾ ਹੈ, ਇੱਕ ਤਾਂ ਸੜਕਾਂ ਦਾ ਨੁਕਸਾਨ ਹੋਣੋਂ ਬਚਦਾ ਜੀ। ਇੱਕ ਸਾਡੇ ਜਿਵੇਂ ਇੱਕ ਟਰੱਕ ਦੇ ਵਿੱਚ ਤਿੰਨ ਗੱਡੀ ਦਾ ਮਾਲ ਲੋਡ ਹੁੰਦਾ ਹੈ, ਤਾਂ ਟੈਕਸ ਤਾਂ ਇੱਕ ਟਰੱਕ ਭਰਦਾ, ਉਹ ਦੋ ਟਰੱਕਾਂ ਦਾ ਨੁਕਸਾਨ ਹੁੰਦਾ ਹੈ। ਜੇਕਰ ਉਹ ਤਿੰਨ ਟਰੱਕ ਭਰਨਗੇ ਤਾਂ ਤਿੰਨ ਟਰੱਕਾਂ ਦੇ ਟੈਕਸ ਭਰੇ ਜਾਣਗੇ, ਸਰਕਾਰ ਨੂੰ ਵੀ ਤਾਂ ਮਾਲੀਆ ਇਕੱਠਾ ਹੁੰਦਾ ਕਰੋੜ ਰੁਪਏ ਦਾ, ਤੇ ਕਰੋੜਾਂ ਰੁਪਏ ਸਰਕਾਰ ਦਾ ਵੀ ਨੁਕਸਾਨ ਆ ਤੇ ਸਾਡੇ ਟਰੱਕਾਂ ਦਾ ਵੀ ਨੁਕਸਾਨ ਹੈ, ਜਿੱਥੇ ਇੱਕ ਟਰੱਕ ਦੀ ਜਗ੍ਹਾ ਤਿੰਨ ਟਰੱਕ ਭਰਨ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਉਹਨਾਂ ਵਾਅਦੇ ਕੀਤੇ ਸੀ, ਹੁਣ ਵੀ ਇਲੈਕਸ਼ਨ ਉੱਪਰ ਆ ਰਿਹਾ, ਸਾਡੀ ਪੰਜਾਬ ਦੇ ਵਿੱਚ ਘੱਟੋ ਘੱਟ ਵੀਹ ਪੱਚੀ ਲੱਖ ਵੋਟ ਹੈ। ਜਿਵੇਂ ਸਾਡੇ ਟਰੱਕ ਆਪਰੇਟਰ ਨੇ ਜੀ, ਕਨੈਕਟਰ ਨੇ, ਆਪਰੇਟਰ ਨੇ, ਆਪਰੇਟਰ ਦਾ ਪਰਿਵਾਰ ਨਾਲ ਤਿੰਨੇ ਚਾਰਾਂ ਦਾ, ਤੇ ਮਿਸਤਰੀ ਨਾਲ ਜੁੜੇ ਨੇ, ਟਾਇਰਾਂ ਵਾਲੇ, ਪੰਪ ਵਾਲੇ, ਉਹ ਸਾਡੀ ਪੱਚੀ ਲੱਖ ਦੇ ਕਰੀਬ ਵੋਟ ਬਣਦੀ ਹੈ। ਅਸੀਂ ਇੱਕ ਵਾਅਦਾ ਕਰਕੇ, ਸਹੁੰ ਕਰਕੇ, ਅਸੀਂ ਮੀਟਿੰਗਾਂ ਕਰਕੇ ਤੇ ਅਸੀਂ ਇੱਕ ਆਮ ਪਾਰਟੀ ਨੂੰ ਵੋਟਾਂ ਪਾਈਆਂ ਦੀਆਂ ਜੀ ਹਰ ਬੰਦੇ ਨੇ, ਤੇ ਅਸੀਂ ਵਿਸ਼ਵਾਸ ਕੀਤਾ ਸੀ ਵੀ ਸਾਡੇ ਜਿਹੜੇ ਮੰਗਾਂ ਨੇ ਇਹ ਪੂਰੀਆਂ ਕਰਨਗੇ। ਸਾਡੀ ਅੱਜ ਤੱਕ ਇਹਨਾਂ ਨੇ ਇੱਕ ਵੀ ਮੰਗ ਨਹੀਂ ਪੂਰੀ ਕਰੀ ਜੀ।
ਹੁਣ ਪ੍ਰਧਾਨ ਜੀ, ਤੁਹਾਡੀ ਮੰਗ ਪੂਰੀ ਨਾ ਕਰਨ ਤੇ ਅਗਲਾ ਸਟੈਪ ਤੁਹਾਡਾ ਕੀ ਹੋਊਗਾ ਜੀ ਫਿਰ?
ਸਾਡੀ ਅਸੀਂ ਜਿਹੜੀ ਪੰਜਾਬ ਦੀ ਕੋਰ ਕਮੇਟੀ ਹੈ, ਜਿਵੇਂ ਸਾਡੀ ਆਲ ਪੰਜਾਬ ਟਰੱਕ ਏਕਤਾ ਹੈ, ਪੰਜਾਬ ਟਰੱਕ ਏਕਤਾ, ਉਹਨਾਂ ਦੇ ਸੂਬਾ ਪ੍ਰਧਾਨ ਨੇ ਗੁਰਨਾਮ ਸਿੰਘ ਜੋਹਲ, ਸਾਡੀਆਂ ਹੋਰ ਵੀ ਜਿਵੇਂ ਪੰਜਾਬ ਟਰੱਕ ਇੱਕ ਯੂਨੀਅਨ ਬਣਾਈ ਆ, ਉਹਦਾ ਹੈਪੀ ਸਿੱਧੂ ਜੀ ਪ੍ਰਧਾਨ ਨੇ ਨਕੋਦਰ ਜਲੰਧਰ ਤੋਂ। ਤੇ ਅਸੀਂ ਸਾਰੇ ਇੱਕ ਆਪਣਾ ਪਲੇਟਫਾਰਮ ਤੇ ਇਕੱਠੇ ਹੋ ਕੇ ਜੋ ਸਾਡਾ ਵਿਚਾਰ ਵਟਾਂਦਰਾ ਹੋਊਗਾ, ਜੋ ਅਗਲੇ ਦੀ ਕੋਈ ਆਪਣੀ ਪ੍ਰੋਗਰਾਮ ਬਣੂਗਾ, ਅਸੀਂ ਬੈਠ ਕੇ ਹੱਲ ਕਰਾਂਗੇ, ਜੋ ਵੀ ਸਰਕਾਰ ਦੇ ਖਿਲਾਫ ਜੋ ਸਾਡਾ ਐਕਸ਼ਨ ਆ ਇਲੈਕਸ਼ਨ ਤੋਂ ਪਹਿਲਾਂ ਜਾਂ ਮਗਰੋਂ।
ਜਿਵੇਂ ਕਿ ਹੁਣ ਚੋਣਾਂ ਆ ਰਹੀਆਂ ਨੇ ਪਿੰਡਾਂ ਦੇ ਵਿੱਚ।
ਹਾਂ ਜੀ ਹਾਂ, ਉਹ ਅਸੀਂ ਮੀਟਿੰਗ ਕਰਾਂਗੇ ਜੀ ਪੰਜ ਚਾਰ ਦਿਨਾਂ ਚ, ਜੋ ਵੀ ਸਾਡਾ ਪ੍ਰੋਗਰਾਮ ਹੋਊਗਾ, ਮੈਂ ਇਕੱਲਾ ਉਹ 'ਚ ਕੁਛ ਨਹੀਂ ਕਰ ਸਕਦਾ, ਸਾਡੇ ਬੈਠ ਕੇ ਮੀਟਿੰਗ ਹੋਊਗੀ, ਉਹਦੇ ਵਿੱਚ ਜੋ ਵੀ ਜੋ ਵੀ ਸਾਡਾ ਸਮਾਂ ਰੱਖਿਆ ਜਾਊਗਾ, ਕੋਈ ਧਰਨਾ ਜਾਂ ਕੋਈ ਮਾਨ ਸਾਹਿਬ ਨਾਲ ਗੱਲ ਕਰਨੀ ਜਾਂ ਕੋਈ ਅਸੀਂ ਮੰਗ ਪੱਤਰ ਦੇਵਾਂਗੇ ਜਾਂ ਐਮ ਐਲ ਏ ਨੂੰ ਮਿਲਾਂਗੇ ਸਾਰਿਆਂ ਨੂੰ, ਉਹਦੇ ਵਿੱਚ ਅਸੀਂ ਵਿਚਾਰ ਰੱਖਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਮੁਖਤਿਆਰ ਸਿੰਘ ਜੀ, ਸਾਬਕਾ ਟਰੱਕ ਯੂਨੀਅਨ ਮੂਨਕ ਪ੍ਰਧਾਨ, ਕੋਰ ਕਮੇਟੀ ਮੈਂਬਰ ਪੰਜਾਬ, ਜਿਨ੍ਹਾਂ ਨੇ ਆਪਣੀਆਂ ਮੰਗਾਂ ਨੂੰ।